ਇਕੱਲੇ ਤੁਹਾਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਲੜ ਰਹੇ ਹੋ ਤੁਸੀਂ। ਪਰ ਉਹਦੇ 'ਚ ਬੇਨਤੀ ਸਾਡੀ ਹੱਥ ਜੋੜ ਕੇ ਸਿਰਫ ਇੰਨੀ ਕੁ ਹੈ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿਹਤ ਠੀਕ ਰਹੂਗੀ, ਜੇ ਲੀਡਰ ਰਹੂਗਾ।
ਲੀਡਰ ਲੀਡਰ ਰਹੂਗਾ।
ਸਾਡੀ ਸਿਰਫ ਬੇਨਤੀ ਇੰਨੀ ਹੈ ਵੀ ਸੰਘਰਸ਼, ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ, ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ, ਉਦੋਂ ਵੀ ਚਲੋ ਸਰਕਾਰ ਨੇ, ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬੁਲਾਏ, ਮੀਟਿੰਗਾਂ ਹੋਈਆਂ, ਠੀਕ ਹੈ ਨਾ। ਠੀਕ ਹੈ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਹੈਗੀ, ਪਰ ਫਿਰ ਵੀ ਸਿਹਤ ਦੇ ਧਿਆਨ ਰੱਖਣਾ ਨਾ ਜੀ। ਹੁਣ ਜੇ ਇੰਨੇ ਦਿਨ ਹੋ ਗਏ, ਹੋਰ ਕੁਝ ਨਹੀਂ, ਚਲੋ ਅਸੀਂ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਅਨਸ਼ਨ ਹੈ, ਮਰਨ ਵਰਤ ਹੈ, ਤੁਸੀਂ ਉਹ ਛੱਡੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਐਟਲੀਸਟ ਸਿਹਤ ਲਈ ਜਿੰਨਾ ਕੁ ਜ਼ਰੂਰੀ ਹੈ, ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਕੁਛ ਤਾਂ ਅੰਦਰ ਜਾਵੇ ਨਾ ਜੀ, ਉਹ ਬੇਨਤੀ ਕਰਨਾ ਹੈ।
ਪ੍ਰਧਾਨ ਜੀ, ਇੱਥੇ ਇੱਥੇ ਹੀ ਕਰ ਦਿੰਦੇ ਹਾਂ ਜੀ ਅਸੀਂ।
ਇੱਥੇ ਹੀ ਸਾਰਾ ਇੰਤਜ਼ਾਮ ਕਰ ਦਾਂਗੇ।
ਮੈਂ ਤਾਂ ਤੁਹਾਡੇ ਨਾਲ ਹੀ ਹਾਂ ਜੀ ਸ਼ੁਰੂ ਤੋਂ।
ਆਹ ਐਗਰੀਕਲਚਰ ਮੰਤਰੀ ਜੀ ਨੇ, ਠੀਕ ਹੈ ਜੀ, ਇਹ ਲੱਗੇ ਹੋਏ ਨੇ, ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਏ ਹਾਂ, ਠੀਕ ਹੈ ਜੀ। ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲੇ, ਧਾਲੀਵਾਲ ਸਾਹਿਬ ਹੋਣੀ, ਸ਼ਹਿਰੀ ਜੀ ਹੋਣੀ, ਸਾਰੇ ਮੰਤਰੀ ਆਏ ਨੇ, ਸਾਰੀ ਪਾਰਟੀ ਆਈ ਹੈ। ਆਹੀ ਬੇਨਤੀ ਹੈ ਜੀ, ਦੇਖੋ ਸਿਹਤ ਸੰਘਰਸ਼ ਹਜ਼ਾਰ ਪਰਸੈਂਟ ਸਹੀ ਹੈ, ਨਾਲ ਆ ਤੁਹਾਡੇ, ਅ- ਅੜਾਂਗੇ, ਭਿੜਾਂਗੇ, ਲੜਾਂਗੇ, ਸਾਰਾ ਕੁਝ ਕਰਾਂਗੇ ਸੈਂਟਰ ਨਾਲ, ਪਰ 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 ਐ ਨਾ ਕਰ ਲਈਏ ਵੀ ਆਪਾਂ ਜੇ ਸਿਹਤ ਦਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਬਿਨਾਂ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ। ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਠੀਕ ਹੈ ਜੀ, ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਮੂਹਰੇ ਇੰਜਣ ਹੀ ਨਾ ਅਹ, ਤਗੜਾ ਰਿਹਾ। ਸਿਰਫ ਔਰ ਸਿਰਫ ਬੇਨਤੀ ਇੰਨੀ ਹੈ, ਬਾਕੀ ਸਾਰਾ ਤੁਸੀਂ ਆਪਦਾ ਕੰਟੀਨਿਊ ਕਰੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ, ਤਾਂ ਕਿ ਸਿਹਤ ਦੇ ਅੰਦਰਲੇ, ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ, ਉਨੀ ਕੁ ਬੇਨਤੀ ਲੈ ਕੇ ਆਇਆ ਤੁਹਾਡੇ ਕੋਲ।
ਮਿਹਰਬਾਨੀ ਜੀ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੈਂ।
ਤੱਕ ਕਿਸਾਨ ਮਰ
ਬਿਲਕੁਲ ਠੀਕ ਹੈ ਜੀ, ਉਦੋਂ ਕੁਛ ਗਿ- ਜਿਹੜਾ ਗਿਣਤੀ ਚ ਉਹ ਹਿਸਾਬ ਕਿਤਾਬ ਵੀ ਕੋਈ ਨਹੀਂ ਜੀ, ਬਿਲਕੁਲ ਠੀਕ ਹੈ।
ਮਰ ਗਿਆ।
ਹੂੰ
ਤੱਕ ਬੜੀਆਂ ਸਰਕਾਰਾਂ ਬਣ ਗਈਆਂ,
ਹੂੰ
ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਹੀ ਨਹੀਂ ਚੁੱਕਿਆ,
ਬਿਲਕੁਲ ਠੀਕ ਹੈ ਜੀ।
ਸੋਚਿਆ ਹੀ ਨਹੀਂ।
ਹੂੰ
ਔਰ ਇਸ ਤੋਂ ਵੀ ਮੈਂ ਤਾਂ ਇਹ ਕਹੂੰਗਾ ਕਿ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੀਡਰਾਂ ਦਾ,
ਹੂੰ
ਕਿਸਾਨ ਲੀਡਰਾਂ ਦਾ,
ਹੂੰ
ਜਿਨ੍ਹਾਂ ਨੇ ਇਹਦੇ ਤੇ ਕੋਈ ਨੋਟਿਸ ਹੀ ਨਹੀਂ ਲਿਆ, ਲੜੇ ਹੀ ਨਹੀਂ।
ਹੂੰ ਹੂੰ
ਕਿਸਾਨ ਮਰ ਜਾਂਦਾ ਹੈ, ਭੋਗ ਤੇ ਅਸੀਂ ਬੋਲ ਦਿੰਦੇ ਹਾਂ,
ਹੂੰ
ਸਰਕਾਰਾਂ ਦੇ ਨਾਲ ਰੌਲਾ ਪਾ ਲੈਂਦੇ ਹਾਂ, ਥੋੜ੍ਹੇ ਬਹੁਤੇ ਦੋ ਪੈਸੇ ਦਵਾ ਦਿੰਦੇ ਹਾਂ,
ਹੂੰ
ਚੁੱਪ ਕਰਕੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਕੱਲ੍ਹ ਨੂੰ ਮਰੇ ਹੀ ਨਾ ਕੋਈ।
ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਉਹ ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਅਰੋੜਾ ਜੀ, ਇਹ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ।
ਬਿਲਕੁਲ ਠੀਕ ਹੈ ਜੀ।
ਵਾਹਿਗੁਰੂ ਕਿਰਪਾ ਕਰੇ ਤਾਂ ਆਪਾਂ ਜਿੱਤ ਗਏ
ਹੂੰ
ਤਾਂ ਕੁਛ ਸਾਡਾ ਯੋਗਦਾਨ ਪੈ ਜੂ ਕਿਸਾਨਾਂ ਨੂੰ ਮਰਨ ਤੋਂ ਰੋਕਣ 'ਚ।
ਠੀਕ ਹੈ ਜੀ।
ਦੂਜਾ ਵੱਡਾ ਯੋਗਦਾਨ ਸਾਡਾ ਇਹ ਪੈ ਜੂ, ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਆ ਨਾ,
ਹੂੰ
ਪਾਣੀ ਮੁਕਾਤਾ ਇਹਨਾਂ ਨੇ, ਪਾਣੀ ਮੁਕਾਤਾ ਇਹਨਾਂ ਨੇ।
ਹੂੰ
ਡਾਇਵਰਸੀਫਿਕੇਸ਼ਨ ਉਨਾ ਚਿਰ ਨਹੀਂ ਹੋਣੀ ਜਿੰਨਾ ਚਿਰ ਐਮ ਐਸ ਪੀ ਦੀ ਗਰੰਟੀ ਨਹੀਂ ਮਿਲਦੀ,
ਹੂੰ ਬਿਲਕੁਲ ਠੀਕ ਹੈ ਜੀ।
ਔਰ ਡਾਇਵਰਸੀਫਿਕੇਸ਼ਨ ਤੋਂ ਬਿਨਾਂ ਪਾਣੀ ਨਹੀਂ ਬਚ ਸਕਦਾ।
ਬਿਲਕੁਲ ਠੀਕ ਹੈ ਜੀ, ਹੱਲ ਕੋਈ ਨਹੀਂ ਹੈਗਾ ਉਹ ਤੋਂ ਇਲਾਵਾ।
ਔਰ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਕਿ ਤੁਸੀਂ ਜਵਾਕਾਂ ਵਾਸਤੇ ਪਾਣੀ ਨਹੀਂ ਛੱਡਣਾ, ਪੰਦਰਾਂ ਸਾਲ ਦਾ ਪਾਣੀ ਰਹਿ ਗਿਆ, ਕੋਈ ਕਹਿੰਦਾ ਸਤਾਰਾਂ ਸਾਲ ਦਾ ਰਹਿ ਗਿਆ,
ਹੂੰ ਹੂੰ
ਕਰੋ ਤੇ ਸਹੀ ਕੁਛ ਫਿਰ ਇਹਦੀ ਖਾਤਰ।
ਬਿਲਕੁਲ ਠੀਕ ਹੈ ਜੀ।
ਸੋ ਇਸ ਕਰਕੇ ਅਸੀਂ ਪਰਵਾਹ ਨਾ ਕਰੋ, ਮਰ ਜਾਵਾਂਗੇ ਪਰ ਲੇਕਿਨ ਸਰਕਾਰ ਦੇ ਸਿਰ ਠੀਕਰਾ ਫੁੱਲਾਂਗੇ, ਘੱਟੋ ਘੱਟ ਇਹ ਤਾਂ ਹੋਏਗਾ ਨਾ, ਇਤਿਹਾਸ ਲਿਖਿਆ ਜਾਣਾ, ਇਹ ਵੀ ਚਾਰ ਅੱਖਰ ਲਿਖੇ ਜਾਣੇ ਆ।
ਹੂੰ ਹੂੰ
ਕਿਸੇ ਬੰਦੇ ਨੇ ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਹੋਈ ਨਹੀਂ
ਹੂੰ
ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗਲੇ ਲਾਈ ਹੈ।
ਹੂੰ
ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਆ।
ਹੂੰ
ਬੋਡੀ ਆਰਗਨਸ ਦੀ ਤਾਂ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੋਏ ਤਾਂ।
ਹੂੰ
ਆਪਾਂ ਤੇ ਜਾਂ ਤਾਂ ਮੰਗ ਮੰਨੀ ਜਾਏ ਜਾਂ ਫਿਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪਣੀ ਜਿਹੜਾ ਆਇਦ ਕਰਕੇ ਤੁਰੇ ਆ ਉਹ ਆਇਦ ਪੂਰਾ ਕਰ ਦੇਵੇ।
ਹੂੰ ਹੂੰ।
ਅਸਲ ਇਹ ਹੈ। ਧੰਨਵਾਦ ਤੁਹਾਡਾ, ਤੁਸੀਂ ਸਾਰੇ ਆਏ ਹੋ। ਮੈਂ ਸਾਰਿਆਂ ਦਾ, ਡਾਕਟਰ ਸਾਹਿਬ ਦਾ ਵੀ, ਕੁੜੀਆਂ ਸਾਹਿਬ ਦਾ ਵੀ, ਉਧਰ ਬੈਠੇ ਨੇ ਧਾਲੀਵਾਲ ਸਾਹਿਬ, ਤੁਸੀਂ ਆਏ ਹੋ।